ਸੇ ਕਾਲਕੇ ਵਰਗੇ ਐਡਵਾਈਜ਼ਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨਹੀਂ ਸਿੱਖਾਂ ਦੀ ਵੋਟਾਂ ਲੈ ਸਕੇ। ਫਿਰ ਐਮਐਲਏ ਦੀ ਇਲੈਕਸ਼ਨਾਂ ਆਈਆਂ, ਐਮਪੀ ਦੀਆਂ ਇਲੈਕਸ਼ਨਾਂ ਆਈਆਂ, ਅੱਜ ਫਿਰ ਵਿਧਾਨ ਸਭਾ ਦੀ ਇਲੈਕਸ਼ਨ ਆ ਰਹੀ ਆ। ਤੁਸੀਂ ਰਿਜ਼ਲਟ ਦੇਖਣਾ। ਇਹਦੇ 'ਚ ਇਹ ਨਹੀਂ ਕਿ ਬੀਜੇਪੀ ਦਾ ਕਸੂਰ ਆ। ਬੀਜੇਪੀ ਦਾ ਕਸੂਰ ਇਹ ਨਹੀਂ ਹੈ ਕਿ ਉਹ ਜਿਹੜੇ ਸਿੱਖ ਜਿਹੜੇ ਆਪਣੇ ਆਪ ਨੂੰ ਅਖੌਤੀ ਲੀਡਰ ਮੰਨਦੇ ਨੇ, ਜਿਨ੍ਹਾਂ ਦੇ ਪਿੱਛੇ ਕੋਈ ਨਹੀਂ ਹੈਗਾ, ਉਹਨਾਂ ਦੀ ਸਲਾਹਾਂ ਲੈ ਕੇ ਤੇ ਸਿੱਖ ਧਰਮ ਦੇ ਸਥਾਨਾਂ ਦੇ ਵਿੱਚ ਜਿਹੜੀ ਇੰਟਰਫੇਰੈਂਸ ਹੋ ਰਹੀ ਹੈ, ਬੀਜੇਪੀ ਨੂੰ ਸੋਚ ਬਦਲਣੀ ਪਏਗੀ ਔਰ ਤਾਂ ਬੀਜੇਪੀ ਕੋਈ ਸਿੱਖਾਂ ਦੇ ਨਾਲ ਆਪਣਾ ਰਾਬਤਾ ਵਾਪਸ ਕਾਇਮ ਕਰ ਸਕਦੀ ਜੋ ਵਾਜਪਾਈ ਜੀ ਦੇ ਵੇਲੇ ਸੀਗਾ।
ਐਸਜੀਪੀਸੀ ਤੇ ਸਿੱਖ ਸੰਗਤਾਂ ਵੱਲੋਂ ਐਮਰਜੈਂਸੀ ਫਿਲਮ ਦਾ ਵਿਰੋਧ ਵੀ ਕੀਤਾ ਗਿਆ, ਫਿਰ ਵੀ ਉਹਨੂੰ ਸਰਕਾਰ ਨੇ ਲਗਾਤਾਰ ਲਗਾਇਆ, ਕੀ ਕਹਿਣਾ ਚਾਹੁੰਦੇ?
ਸਰਕਾਰ ਹਰੇਕ ਉਹ ਕੰਮ ਕਰਦੀ ਹੈ ਜਿੱਥੇ ਸਾਨੂੰ ਤਕਲੀਫ ਹੋਵੇ। ਜੇ ਡਾਕਟਰ ਮਨਮੋਹਨ ਸਿੰਘ ਹੋਰਾਂ ਦੇ ਸਸਕਾਰ ਦੀ ਗੱਲ ਕਰ ਲਈਏ, ਅਸੀਂ ਬੰਦੀ ਸਿੰਘਾਂ ਦੀ ਗੱਲ ਕਰ ਲਈਏ, ਅਸੀਂ ਗੁਰਧਾਮਾਂ ਦੀ ਗੱਲ ਕਰ ਲਈਏ, ਮੈਂ ਸਮਝਦਾ ਕਿ ਸਰਕਾਰ ਦੇ ਕੋਲ ਜਿਹੜੇ ਐਡਵਾਈਜ਼ਰ ਗਏ ਹੋਏ ਨੇ, ਜਿਹੜੇ ਉਹਨਾਂ ਦੇ ਕੋਲ ਜਾ ਕੇ ਆਪਣੀ ਟਿਕਟਾਂ ਲੈਣ ਵਾਸਤੇ, ਤੁਸੀਂ ਦੇਖੋ ਕਿ ਉਹ ਗਲੀ ਗਲੀ, ਝੁੱਗੀਆਂ 'ਚ ਵੜ ਵੜ ਕੇ ਸਰਕਾਰ ਦੇ ਪਾਰਟੀ ਦੇ ਪਟੇ ਗਲ 'ਚ ਪਾ ਕੇ ਜਾਂਦੇ ਨੇ। ਤੁਸੀਂ ਇੱਥੋਂ ਹਿਸਾਬ ਲਾ ਲਓ ਨਾ ਕਿ ਦਿੱਲੀ ਦਾ ਪ੍ਰਧਾਨ ਕਾਲਕਾ ਔਰ ਕਾਹਲੋਂ ਜਿਹੜਾ ਜਨਰਲ ਸੈਕਟਰੀ ਹੈ, ਅਜਨਾਣੇ ਹਰਿਆਣੇ ਦੇ ਵਿੱਚ ਸਾਡੇ ਇੱਕ ਮੈਂਬਰ ਨੇ ਵਿਰਕ ਸਾਹਿਬ, ਉਹਨਾਂ ਦੀ ਭਰਜਾਈ ਖੜ੍ਹੀ ਸੀ, ਉਹ ਕਿੱਡੀ ਬੁਰੀ ਤਰ੍ਹਾਂ ਹਾਰੀ ਹੈ। ਉੱਥੇ ਗੁੜਗਾਉਂ ਦੇ ਵਿੱਚ ਪ੍ਰਧਾਨ ਸਕੱਤਰ ਕਾਲਕਾ ਕਾਹਲੋਂ ਜਾਂਦੇ ਨੇ, ਉੱਥੇ ਮਦਦ ਕਰਨ ਜਾਂਦੇ ਨੇ ਦਾਦੂਵਾਲ ਦੀ, ਔਰ ਦਿੱਲੀ ਦੀ ਸਟੇਜਾਂ ਤੇ ਦਾਦੂਵਾਲ ਜੀ ਨੂੰ ਕਥਾ ਕਰਾਉਂਦੇ ਨੇ, ਉਹ ਕਿੰਨੇ ਬੁਰੀ ਤਰ੍ਹਾਂ ਹਾਰਦੇ ਪਏ ਨੇ। ਮੈਂ ਸਮਝਦਾ ਕਿ ਸਿੱਖ ਇੱਕ ਸੁਨੇਹਾ ਦੇ ਰਹੇ ਨੇ, ਸਿੱਖ ਸੁਨੇਹਾ ਬੜੀ ਸਾਫ਼ ਤੌਰ ਤੇ ਦੇ ਰਹੇ ਨੇ ਕਿ ਸਾਡੇ ਗੁਰੂ ਘਰਾਂ ਦੇ ਵਿੱਚ ਅਗਰ ਸਰਕਾਰ ਨੇ ਦਖਲਅੰਦਾਜ਼ੀ ਕੀਤੀ ਤੇ ਉਹਨਾਂ ਦੇ ਨਾਲ ਜਿਹੜੇ ਰੰਗੇ ਹੋਏ ਗਿੱਦੜ, ਮੈਂ ਕਹੂੰਗਾ, ਜਿਹੜੇ ਸਰਕਾਰੀ ਏਜੰਡੇ ਨੂੰ ਟੋ ਕਰਦੇ ਨੇ, ਉਹਨਾਂ ਨੂੰ ਸਿੱਖ ਕਦੀ ਨਾ ਵੋਟਾਂ ਪਾਉਣਗੇ, ਨਾ ਉਹਨਾਂ ਦੇ ਆਖੇ ਕਿਸੇ ਨੂੰ ਸਪੋਰਟ ਕਰ ਸਕਦੇ ਆ।
ਸਰਕਾਰ ਵੱਲੋਂ ਜਸਵੰਤ ਸਿੰਘ ਖਾਲੜਾ ਦੀ ਫਿਲਮ ਤੇ ਵੀ ਰੋਕ ਲਗਾਈ ਗਈ ਹੈ, ਕੀ ਕਹਿਣਾ ਚਾਹੁੰਦੇ?
ਕਿਉਂ ਰੋਕ ਲਾਈ ਗਈ ਹੈ? ਜਸਵੰਤ ਸਿੰਘ ਖਾਲੜਾ ਨੇ ਕੀ ਗਲਤ ਕੀਤਾ? ਉਹਨਾਂ ਨੇ ਉਹ ਸਾਰਾ ਡਾਟਾ ਇਕੱਠਾ ਕੀਤਾ ਸੀਗਾ। ਤੁਸੀਂ ਆਪਣਾ ਕਾਲਾ ਇਤਿਹਾਸ ਕਿਉਂ ਛੁਪਾਉਣਾ ਚਾਹੁੰਦੇ ਹੋ? ਔਰ ਮੈਂ ਤੇ ਬੀਜੇਪੀ ਨੂੰ ਖਾਸ ਤੌਰ ਤੇ ਕਹਾਂਗਾ, ਖਾਲੜਾ ਜੀ ਦਾ ਜਿਹੜਾ ਕੰਮ ਹੈਗਾ ਉਹ ਕਾਂਗਰਸ ਦੇ ਵੇਲੇ ਦਾ ਸੀਗਾ, ਤੁਹਾਨੂੰ ਉਹਦੇ ਨਾਲ ਕੀ ਦਿੱਕਤ ਹੈਗੀ ਹੈ? ਮੈਨੂੰ ਲੱਗਦਾ ਕਿ ਜਿੱਥੇ ਗੱਲ ਸਿੱਖੀ ਦੀ ਆ ਜਾਂਦੀ, ਉਹ ਸਾਰੀਆਂ ਸਰਕਾਰਾਂ ਦਾ ਏਜੰਡਾ ਇੱਕੋ ਹੁੰਦਾ। ਮੈਂ ਇਹਦਾ ਵਿਰੋਧ ਕਰਦਾ ਵਾਂ ਔਰ ਇਹ ਪਿਕਚਰ ਚੱਲਣੀ ਚਾਹੀਦੀ ਹੈ।
ਅਕਾਲ ਤਖਤ ਸਾਹਿਬ ਦੇ ਜਥੇ